Say what you wanna say to me now. I wanna wake up with you in the morning. Show me there's nothing fake to me now. I wanna wake up with you in the morning. Say what you wanna say to me now. I wanna wake up with you in the morning. Show me there's nothing fake to me now. I wanna wake up with you in the morning. Turn this room, turn it to an ocean. Let me float around. Eyes closed, eyes closed, like we're dreaming even when we're not.
ਇਹ ਵੀ ਨੀਂਦ ਦੇ ਨਾਲ ਆਪਾਂ
You and me got a whole lot of meaning, I don't know how.
ਮੀਂਹ ਜਦੋਂ ਬੱਦਲ ਜਿਹਾ ਬਣਿਆ ਸੀਗਾ, ਉਦੋਂ and ਕਰਤਾ।
You and me just know how it feels when we're falling in love.
ਮੈਨੂੰ ਲੱਗਿਆ ਵੀ ਮੀਂਹ ਪਊਗਾ, ਫਿਰ ਪਤਾ ਲੱਗਦਾ ਮੀਂਹ ਪਿਆ। ਤੇ ਇੱਧਰ ਪਤਾ ਨਹੀਂ ਕੀ
Say what you wanna say to me now.
ਮੈਂ ਕਹਿੰਦਾ ਮੰਮੀ ਤੁਸੀਂ ਕੰਮ ਵਿਗਾੜਤਾ।
I wanna wake up with you in the morning.
ਮੈਂ ਹੱਥ ਵੀ ਨਹੀਂ ਲਾਇਆ।
Show me there's nothing fake to me now.
ਕਹਿੰਦੇ ਆ ਪੱਤੀ ਫੜਾਈ
I wanna wake up with you in the morning. Say what you wanna say to me now. I wanna wake up with you in the morning.
ਮੈਂ ਕੁਛ ਵੀ ਨਹੀਂ ਕੀਤਾ ਪੱਤੀ ਨੂੰ। ਕਹਿੰਦਾ ਕੰਮ ਵਿਗਾੜਤਾ ਤੂੰ।
Show me there's nothing fake to me now. I wanna wake up with you in the morning. We can do nothing, do nothing at all. So what, if you're stupid then you know it's nothing wrong. You and me got a whole lot of meaning, I don't know how.
ਮੈਂ ਕੱਪੜੇ ਧੋ ਕੇ ਆਈ, ਇੰਨੇ ਮੀਂਹ ਪਾ ਗਿਆ, ਗਰਮੀ ਇੰਨੀ ਜ਼ਿਆਦਾ।
You and me just know how it feels when we're falling in love.
ਅੱਧਾ ਕੁ ਟੱਬ ਪਾਣੀ ਦਾ ਤਾਂ ਮੇਰਾ ਪਸੀਨਾ ਬਣ ਕੇ ਨਿਕਲ ਗਿਆ।
Say what you wanna say to me now.
ਕੀ ਪਤਾ ਗਿਆ।
I wanna wake up with you in the morning.
ਤੇ ਮੀਂਹ ਬੱਦਲ ਬਹੁਤ ਜ਼ਿਆਦਾ ਆਇਆ ਸੀ, ਹਵਾ ਵੀ ਆਈ ਸੀ ਠੰਡੀ।
Show me there's nothing fake to me now. I wanna wake up with you in the morning. Say what you wanna say to me now. I wanna wake up with you in the morning. Show me there's nothing fake to me now.
ਤੇ ਬਾਹਰ ਜਾ ਕੇ ਦੇਖਦੇ ਆ ਕਿੰਨਾ ਕੁ ਮੀਂਹ ਪਿਆ ਤੇ ਇੱਧਰ ਝਾਕ ਕੇ ਆਉਂਦੇ ਆ, ਇੱਧਰ ਝਾਕ ਕੇ ਆਉਂਦੇ ਆ।
I wanna wake up with you in the morning.
ਪੁੱਛਦੇ ਆ ਉਹਨਾਂ ਨੂੰ ਵੀ ਉਹਨਾਂ ਦੇ ਪਿੰਡ ਕਿੰਨਾ ਕੁ ਮੀਂਹ ਪੈ ਗਿਆ। ਸਾਡੇ ਪਿੰਡ ਪੈ ਗਿਆ, ਸਾਡੇ ਪਿੰਡ ਤਾਂ ਮੀਂਹ ਪੈ ਗਿਆ। ਆ ਕੀ ਉਹਨਾਂ ਤੋਂ ਪੁੱਛਦੇ ਆ ਵੀ ਕਿੱਡਾ ਕਿੱਡਾ ਕੁ ਮੀਂਹ ਪੈ ਗਿਆ ਤੁਹਾਡੇ। ਅੱਜ ਕਹਿੰਦੇ ਸੀ ਵੱਡਾ ਮੀਂਹ ਪੈਣਾ, ਹੁਣ ਉਹਨਾਂ ਤੋਂ ਪੁੱਛਦੇ ਆ ਵੀ ਛੋਟਾ ਪਿਆ ਕਿ ਵੱਡਾ ਪਿਆ ਮੀਂਹ। ਪਾਉਣ ਤੇ ਆਉਂਦਾ ਰੱਬ ਵੱਡਾ ਵੀ ਪਾ ਸਕਦਾ ਸੀ। ਮਿੱਠਾ ਕਾਕਾ ਸੁੱਤਾ ਪਿਆ ਆਪਣਾ, ਮਿੱਠੀ ਨੂੰ ਆ ਗਈ ਨੀਂਦ। ਰਾਤ ਨੂੰ ਮੱਛਰ ਨਹੀਂ ਇਹਨਾਂ ਨੂੰ ਬਹਿਣ ਦਿੰਦਾ। ਹਾਂਜੀ, ਤੁਹਾਡੇ ਪਿੰਡ ਵੱਡਾ ਮੀਂਹ ਪੈ ਗਿਆ? ਪੈ ਗਿਆ? ਤੁਸੀਂ ਤਾਂ ਕਹਿੰਦੇ ਸੀ ਕਿ ਵੱਡਾ ਮੀਂਹ ਪੈਣਾ।
ਆ ਚੜੇ ਆ ਤੂੰ
ਗਰਮੀ ਬਹੁਤ ਆ, ਬਾਹਲੀ ਗਰਮੀ ਆ। ਮੀਂਹ ਤਾਂ ਨਹੀਂ ਪਿਆ, ਬਸ ਛੜਕਾ ਜਿਹਾ ਹੋਇਆ। ਇੰਨਾ ਕੁ ਮੀਂਹ ਪਿਆ ਸਾਡੇ। ਦਿਖਾਉਂਦੇ ਆ ਤੁਹਾਨੂੰ। ਆ ਝਾੜੂ ਕਾਹਤੇ ਬਾਹਰ ਸਿੱਟਿਆ?
ਹੈਂ?
ਝਾੜੂ ਕਾਹਤੇ ਬਾਹਰ ਸਿੱਟਿਆ?
ਦੇਖਿਆ ਤੇ ਪਿਆ।
ਹਾਂ ਪਿਆ ਤਾਂ ਰਾਮੂ ਬਾਹਰ ਸਿੱਟੇ, ਪਤਾ ਨਹੀਂ ਕਾਹਤੇ ਸਿੱਟਿਆ।
ਹਾਂ।
ਬਾਹਰ ਕਾਹਤੇ ਸਿੱਟਿਆ ਸੀ?
ਰੇੜੇ ਤੇ ਠੀਕ ਆ।
ਉਹ ਰੇੜੇ ਚੋਂ ਡਿੱਗਿਆ ਹੈ, ਪਤਾ ਨਹੀਂ ਲੱਗਿਆਗਾ। ਛੜਕਾ ਜਿਹਾ ਕਰ ਗਿਆ ਭਾਈ ਰੱਬ। ਦੇਖ ਲਓ, ਇੰਨਾ ਕੁ ਮੀਂਹ ਪੈ ਗਿਆ, ਛੜਕਾ ਛੜਕਾ ਜਿਹਾ ਹੋ ਗਿਆ। ਛੜਕਾ ਜਿਹਾ ਕਰਕੇ ਤਾਂ ਰੱਬ ਹੋਰ ਗੰਦਾ ਮੌਸਮ ਕਰ ਜਾਂਦਾ ਆ, ਹਨਾ। ਹੁਣ ਸਬਜ਼ੀ ਲੋਕਾਂ ਨੇ ਬਣਾ ਵੀ ਲਈ ਹੋਣੀ ਆ।
ਸਾਹ ਚੜਦਾ ਗਰਮੀ।
ਮੈਂ ਸੋਚਣ ਲੱਗੀ ਆ ਵੀ ਸਬਜ਼ੀ ਕੀ ਬਣਾਈਏ।
ਹੈਂ?
ਸਬਜ਼ੀ ਕੀ ਬਣਾਵਾਂ?
ਮੈਨੂੰ ਤਾਂ ਲਾ।
ਧਰ ਲਵਾਂ? ਕਹਿੰਦੇ ਮੈਨੂੰ ਧਰ ਲਾ। ਧਰ ਲਈਏ?
ਨਾ ਤਾਂ ਤੈਨੂੰ ਖਾਂਦੀ ਹੈ ਸਬਜ਼ੀ।
ਸਬਜ਼ੀ ਤਾਂ ਖਾ ਲੈਂਦੇ ਆ, ਦਾਲ ਨਹੀਂ ਖਾਂਦੇ। ਉਹ ਬਣਾਉਂਦੇ ਆ ਨਿਊਟਰੀ, ਕੀ ਹੁੰਦੀ ਆ, ਸੋਇਆਬੀਨ ਦਾ ਚੂਰਾ ਜੇ, ਉਹ ਵਾਲੀ ਬਣਾਉਂਦੇ ਆ, ਉਹਨੂੰ ਤਾਂ ਖਾ ਲੈਣਗੇ।
ਹਟ ਜਾ ਭਾਈ।
ਮੈਂ ਦਰਵਾਜ਼ਾ ਖੋਲਤਾ, ਹਵਾ ਤਾਂ ਆਉਂਦੀ ਨਹੀਂ, ਪਰ ਬੰਦੇ ਕਰਦਾ। ਹਾਂਜੀ ਹਾਂ, ਧੁੱਪ ਵੀ ਨਿਕਲੀ, ਧੁੱਪ ਤਾਂ ਪਹਿਲਾਂ ਨਿਕਲਦੀ ਆ। ਕੀ ਕਹਿ ਸਕਦੇ ਆ ਭਾਈ। ਆ ਮੱਖੀ ਆ ਵੱਧ ਵਲੌਗ ਦੇ ਵਿੱਚ ਆਉਣਾ। ਲੈ ਮੁੜ ਘੁੜ ਕੇ ਮੂੰਹ ਤੇ ਆ ਕੇ ਬਹਿੰਦੀ ਆ। ਹਾਂਜੀ
ਅੰਦਰੋਂ ਪਾਣੀ ਲੈ ਕੇ ਆਓ।
ਲੈ ਕੇ ਆਉਨੇ ਆ। ਕੋਈ ਮੀਂਹ ਮੂੰਹ ਨਹੀਂ ਪਿਆ ਗਾ। ਜੇ ਤੁਹਾਡੇ ਪਿਆ ਤੁਸੀਂ ਜ਼ਰੂਰ ਦੱਸਿਓ, ਸਾਡੇ ਤਾਂ ਪਿਆ ਨੀਗਾ। ਬਸ ਛੜਕਾ ਜਿਹਾ ਕਰਕੇ ਲੰਘ ਗਿਆ। ਦੱਸ ਜਾਂਦਾ ਆ ਵੀ ਮੀਂਹ ਇੱਦਾਂ ਦਾ ਹੁੰਦਾ ਆ, ਵੀ ਜੇ ਕਦੇ ਪਵੇ ਮੀਂਹ ਦੇ ਵਿੱਚ ਇੱਦਾਂ ਇੱਦਾਂ ਦਾ ਪਾਣੀ ਦੇ। ਹਾਂ ਕੀ ਆ, ਤੂੰ ਦੱਸ ਦੇ, ਮੈਂ ਤਾਂ ਪਾਣੀ ਲੈ। ਹੈਂ ਛਿਪਕਲੀ, ਮੈਂ ਕੀ ਕਰਾਂ ਫਿਰ?
ਕੰਮ ਨਾ।
ਮੈਂ ਤੁਹਾਨੂੰ ਆਪਣੀ ਸੱਸ ਦਿਖਾਵਾਂ?
ਸਾਡੇ ਕੁਛ ਨਹੀਂ ਕਰਨਾ।
ਕੌੜਾ ਕੌੜਾ ਝਾਕਦੀ ਆ ਮੇਰੇ ਵੱਲ। ਮੰਮੀ ਜੀ, ਮੇਰੀ ਬਾਂਹ ਜਲ ਗਈ।
ਲੋਕ ਕੋਈ ਜਲ ਦਿੰਦੇ ਪਤਾ ਨਹੀਂ।
ਲੋ ਦਿਖਦੀ ਨਹੀਂ ਹੈਗੀ, ਬੈਕ ਕੈਮਰੇ ਨਾਲ ਦਿਖਾਉਣੀ ਆ। ਅੱਛੇ ਆ ਮੇਰੀ ਸੱਸ।
ਮੰਮੀ ਚੂੜੇ ਵਾਲੀ ਆ।
ਮੇਰੀ ਸੱਸ ਦੇਖਣੀ ਆ ਤੁਸੀਂ? ਦਿਖਾਵਾਂ? ਦਿਖਾ ਦਾਂ ਮੰਮੀ ਜੀ ਤੁਹਾਨੂੰ?
ਮੰਮੀ ਜੀ।
ਮੰਮੀ ਜੀ, ਮੰਮੀ ਜੀ, ਸਬਜ਼ੀ ਸਵਾਦ ਆ? ਹੁਣ ਤਾਂ ਮੰਮੀ ਕੌਲੀਆਂ ਜੱਟਦੀ ਆ। ਦੁਪਹਿਰੇ ਟਿਫਨ ਉਕਣੇ ਮੋੜ ਲਿਆਈ।
ਹਾਂ, ਹੁਣ ਫਿਰ ਇਹਦੇ ਸਿੱਟ ਕੇ ਖੇਤ ਕਟਾਈ ਕਰੋ।
ਹਾਂ। ਰੋਟੀ ਖਾ ਲਈ ਤੁਸੀਂ?
ਰੋਟੀ ਖਾ ਲਈ।
ਰੋਟੀ ਉਹੀ ਥੋੜੀ ਪੱਕਦੀ ਆ, ਮੱਚਣਾ ਪੈਂਦਾ ਰੋਟੀ ਪਕਾਉਣ ਲਈ।
ਉਹ
ਤਾਂ ਚੋਣ ਵੀ ਮੱਚਣਾ ਹੀ ਪੈਂਦਾ। ਸਾਹ ਚ ਪਾਣੀ ਘੁੱਟ ਪੀ ਕੇ ਬੈਠਾ ਐ ਚੋਰੀ।
ਪਾਣੀ ਵੀ ਨਹੀਂ ਦਿੰਦੇ।
ਪਸੀਨਾ ਐ ਚੋਵੇ ਡੂੜਾ ਹੋਵੇ।
ਨਾ ਮੰਮੀ, ਮੈਂ ਤੁਹਾਡੇ ਮੁੰਡੇ ਨੂੰ ਪਾਣੀ ਨਹੀਂ ਦਿੰਦੀ। ਵਾਟਰ ਕੂਲਰ ਮੋਢਿਆਂ ਤੇ ਟੰਗਦਾ ਨੇ।
ਇਹ ਮੰਮੀ ਦੇ ਜੂੜਾ।
ਤੁਹਾਡੀ ਮੰਮੀ ਘੱਟ ਉਮਰ ਦੀ ਕਿਵੇਂ ਆ? ਆਹ ਦੇਖ ਲਓ ਜੀ, ਮੇਰੀ ਮੰਮੀ ਬੈਠੀ ਆ।
ਇਹ ਮੰਮੀ ਦੇ ਵਾਲ ਘਟ ਗਏ।
ਆਹ ਦੇਖ ਲਓ ਜੀ, ਕੈਮਰੇ ਦੇ ਪਰਲੇ ਪਾਸੇ ਮੰਮੀ ਬੈਠੀ ਆ ਜੀ। ਆਹ ਦੇਖ ਲਓ ਜੀ, ਆਹ ਦੇਖ ਲਓ ਜੀ।
ਹੁਣ ਟੱਟ ਜੂ।
ਐ ਕਿਵੇਂ ਟੁੱਟ ਜੂ ਮੇਰਾ ਫੋਨ? ਪੈਸੇ ਲਾਏ ਨੇ ਮੈਂ ਇਹਦੇ ਤੇ। ਫੇਸ ਲੌਕ ਆਪਦਾ ਲਾਈ ਫਿਰਦਾ ਲੈ।
ਇਹ ਚੀਨੀਅਨ ਮੰਮੀ ਆ।
ਮੇਰੀ ਮੰਮੀ ਜਿਹੜੀ ਮੇਰੀ ਸੱਸ ਆ ਨਾ, ਮੇਰੇ ਫੋਨ ਤੇ ਆਪਦਾ ਫੇਸ ਲੌਕ ਲਾ ਦਿੰਦੀ ਆ।
ਇਹ ਚੀਨੀਅਨ ਮੰਮੀ ਆ।
ਕਿੱਥੋਂ ਦਿਖਦੀ ਨਹੀਂ ਹੈਗੀ। ਆਹ ਦੇਖੋ, ਪਤਾ ਨਹੀਂ ਬੈਕ ਕੈਮਰੇ ਨਾਲ ਹੈ।
ਇਹ ਕਿਵੇਂ ਬਚਾ ਦਿੰਦਾ? ਇਹ ਦਿਮਾਗ ਸੱਚੀ ਘਟ ਗਿਆ ਤੇਰਾ।
ਕਿਹਦਾ ਹੈ ਹੀ ਨਹੀਂ, ਘਟਣਾ ਕੀ ਸੀ।
ਦੱਸਣਾ ਥੋੜੀ।
ਕੀ?
ਕਿਵੇਂ ਮੱਚ ਗਏ?
ਕਿਵੇਂ ਮੱਚ, ਅੱਛਾ, ਕਿਵੇਂ ਮੱਚ ਗਏ ਪੁੱਛਦੇ ਹੋ? ਮੱਚ ਗਿਆ, ਜਲ ਗਿਆ ਥੋੜਾ ਜਿਹਾ, ਮੱਚ ਗਿਆ ਹੀ ਪੁੱਛਦੇ।
ਤੇਲ ਉਹ ਕੜਛੀ ਚ ਪਾ ਕੇ ਤੇਲ
ਆ ਦੇ।
ਪਰੇ ਕਰਨਾ।
ਪਾ ਦੇ।
ਅੱਜ ਨਹੀਂ ਤੇਲ ਪਿਆ, ਤੇਲ ਤਾਂ ਉਦਣ ਪੈ ਗਿਆ ਸੀ। ਉਦਣ ਇੱਕ ਦਿਨ ਮੇਰੇ ਇੱਥੇ ਨਹੁੰ ਤੇ ਤੇਲ ਪੈ ਗਿਆ। ਜੇ ਕਿਤੇ ਮਾੜਾ ਮੋਟਾ ਵੀ ਚਮੜੀ ਤੇ ਪੈਂਦਾ, ਵਧੀਆ ਤੇ ਹੁੰਦਾ, ਪੈ ਜਾਂਦਾ, ਕੰਮ ਤੋਂ ਤਾਂ ਬਚਦੇ। ਚਲੋ ਚਲੋ ਕਰਦੀ ਆ ਮੇਰੀ ਬਾਂਹ।
ਇਹ ਤਾਂ ਵੀਡੀਓ ਨਹੀਂ ਬਣਾਉਂਦਾ।
ਰੋਟੀ ਦੇਖ ਲੈ, ਕੈੜੀਆਂ ਕੈੜੀਆਂ ਖਾਣੀਆਂ ਬਣਦੀਆਂ ਫਿਰ।
ਅੱਛਾ।
ਉੱਪਰ ਨਹੀਂ ਆਉਣਾ ਸੀਗਾ।
ਬਾਜਰੇ ਕੀ ਰੋਟੀ ਵਰਗੀ ਪਾ
ਹਾਏ ਰੱਬਾ, ਮੇਰੀ ਰੋਟੀ ਠੰਡੀ ਹੋਈ ਜਾਂਦੀ ਹੈ। ਲੈ ਮੈਂ ਤਾਂ ਰੋਟੀ ਖਾ ਲਵਾਂ। ਟਾਈਮ ਕਿੰਨਾ ਹੋ ਗਿਆ? 8:30 ਹੋ ਗਏ। ਮੇਰੀ ਹਾਲੇ ਵੀਡੀਓ ਅਪਲੋਡ ਹੋਈ ਜਾਂਦੀ ਆ।
12 ਵਜੇ।
9 ਵੱਜ ਗਏ?
ਨਹੀਂ।
ਨਹੀਂ, 8:30 ਹੋਇਆ ਉਹਦੇ ਤਾਂ। ਮੈਂ ਤਾਂ ਰੋਟੀ ਖਾਣੀ ਆ।
ਜਾ ਕੋਈ ਡੈਡੀ ਇਹ ਕਿ ਮਚਾਤੀ
ਤੂੰ ਨਹੀਂ ਮੁੰਡੀ ਦੇ। ਮੈਂ ਤਾਂ ਮਾਝੇ ਵਿਆਹ ਕਰਾਉਣਾ।
ਮਾਝੇ ਵਾਲੇ।
ਮੇਰੀ ਸੱਸ ਵਿਆਹ ਕਰਾਉਣ ਨੂੰ ਫਿਰਦੀ ਆ।